ਕਿੱਡੀ ਸਿਤਮਗਿਰੀ ਕਿ 4-5 ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ, ਉਹਨਾਂ ਤੇ 5-4 ਸਾਲ ਪਹਿਲੋਂ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਤੇ ਅਚਾਨਕ 4-5 ਸਾਲਾਂ ਬਾਅਦ ਅੱਜ ਵਾਰੰਟ ਇਸ਼ੂ ਕਰ ਦਿੱਤੇ। ਕਿੱਡੀ ਕਮਾਲ ਦੀ ਗੱਲ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਉਸ 14-15 ਸਿੱਖਾਂ ਦੇ ਵਿੱਚੋਂ ਤਿੰਨ ਚਾਰ ਉਹ ਸਿੱਖ ਵੀ ਨੇ ਜਿਹੜੇ ਸਰਕਾਰ ਨੇ ਆਪਣੀ ਝੋਲੀ ਦੇ ਵਿੱਚੋਂ ਮੈਂਬਰ ਕੱਢ ਕੇ ਬਣਾਏ ਨੇ, ਉਹਨਾਂ ਤੇ ਵੀ ਜਿਹੜੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਦਰਜ ਕਰ ਦਿੱਤੇ। ਔਰ ਇੱਕ ਤਾਂ ਬਹੁਤ ਹੀ ਸਾਧੂ ਜਨ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ, ਜਿਹੜੇ ਕਿਸੇ ਵੀ ਵਿਵਾਦ 'ਚ ਨਹੀਂ ਪੈਂਦੇ, ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਕਰ ਦਿੱਤਾ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ? ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ ਹੈ ਕਿ ਇੱਕ ਔਰਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਬੇਅਦਬੀ ਕਰਦੀ ਹੈ ਔਰ ਸਿੱਖ ਰੋਹ ਦੇ ਵਿੱਚ ਆਏ, ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਨੇ ਕਿ ਇਸ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ, ਉਹਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਰੋਧ ਕਰਨ ਵਾਲਿਆਂ ਤੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਕਰ ਦਿੱਤੇ ਜਾਂਦੇ ਆ। ਇਹ ਸ਼ਰੇਆਮ ਧੱਕਾ ਹੈ। ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਇੱਕ ਸਿੱਖ ਵਿਅਕਤੀ ਤੇ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰ ਦਿੱਤਾ। ਆਹ ਜਿਹੜਾ ਨਵਾਂ ਕਾਨੂੰਨ ਆਇਆ ਹੈ, ਉਸ ਕਾਨੂੰਨ ਦੇ ਤਹਿਤ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ। ਪਤਾ ਕੀਤਾ ਵੀ ਇਹ ਮੁਕੱਦਮਾ ਕਿਵੇਂ ਦਰਜ ਹੋ ਗਿਆ, ਇਹ ਮੁਕੱਦਮਾ ਕਿਵੇਂ ਦਰਜ ਕਰ ਦਿੱਤਾ? ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ ਸੀ। ਸਰਕਾਰ ਦੇ ਖਿਲਾਫ ਕਿੱਥੇ ਬੋਲਿਆ? ਕਕਾਰ ਲੁਹਾਏ ਗਏ ਇੱਕ ਸਿੱਖ ਵਿਦਿਆਰਥੀ ਦੇ, ਔਰ ਸਿੱਖ ਵਿਦਿਆਰਥੀ ਦੇ ਕਕਾਰ ਲੁਹਾਉਣ ਦੇ ਵਿਰੋਧ ਦੇ ਵਿੱਚ ਉਹ ਸਿੱਖ ਜ਼ੋਰਦਾਰ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ। ਕਿੱਡੀ ਕਮਾਲ ਦੀ ਗੱਲ ਹੈ ਕਿ ਬੀਜੇਪੀ ਦੇ ਖਿਲਾਫ ਬੋਲਣਾ ਜਾਂ ਸਰਕਾਰ ਦੇ ਖਿਲਾਫ ਬੋਲਣਾ ਦੇਸ਼ ਧਰੋਹ ਹੈ? ਤੇ ਜੇ ਦੇਸ਼ ਧਰੋਹ ਹੈ ਤਾਂ ਹਰਿਆਣਾ ਦੇ ਵਿੱਚ ਹੁਣ ਇਲੈਕਸ਼ਨ ਹੈ, ਵਾਧੂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਕਰਨਗੀਆਂ, ਕੀ ਇਹਨਾਂ ਤੇ ਵੀ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣਗੇ? ਤੇ ਜੇ ਇਹਨਾਂ ਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਨਹੀਂ ਹੋਣਗੇ, ਤੇ ਫਿਰ ਸਿੱਖਾਂ ਤੇ ਸਰਕਾਰ ਵਿਰੁੱਧ ਬੋਲਣ ਕਰਕੇ ਜਾਂ ਆਪਣੀਆਂ ਵਾਜਬ ਹੱਕੀ ਮੰਗਾਂ ਦੀ ਗੱਲ ਕਰਨ ਕਰਕੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਦਰਜ ਕਰਨਾ ਕਿੱਥੋਂ ਤੱਕ ਸਹੀ ਹੈ ਸਾਧ ਸੰਗਤ ਜੀ? ਇਹ ਸਾਡੇ ਨਾਲ ਧੱਕਾ ਹੈ ਸ਼ਰੇਆਮ। ਜਿਸ ਮੁਲਕ ਲਈ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜਿਸ ਮੁਲਕ ਨਾਲ 1947 ਦੇ ਵਿੱਚ ਸਿੱਖਾਂ ਨੇ ਆਪਣੀ ਕਿਸਮਤ ਜੋੜੀ, ਉਹਨਾਂ ਦੇ ਖਿਲਾਫ ਅੱਜ ਬਿਰਤਾਂਤ ਸਿਰਜੇ ਜਾ ਰਹੇ ਨੇ। ਉਹਨਾਂ ਦੇ ਖਿਲਾਫ ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਸਿਰਜੇ ਜਾ ਰਹੇ ਬਿਰਤਾਂਤਾਂ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਨੈਸ਼ਨਲ ਮੀਡੀਆ ਵੀ ਆਪਣਾ ਯੋਗਦਾਨ ਪਾਉਂਦਾ ਹੈ ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਨ ਵਾਸਤੇ, ਔਰ ਕੋਈ ਪਾਬੰਦੀ ਨਹੀਂ ਹੈ।
ਕੀ ਇਹ ਸਿੱਖਾਂ ਨਾਲ ਧੱਕਾ ਨਹੀਂ ਹੈ? ਸਾਧ ਸੰਗਤ ਜੀ, ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਮੈਂ ਹਰਿਆਣਾ ਸਿੱਖ ਏਕਤਾ ਦਲ ਦੇ ਜਿਹੜੇ ਵੀ ਵੀਰ ਨੇ, ਜਿਨ੍ਹਾਂ ਨੇ ਹਿੰਮਤ ਕੀਤੀ ਹੈ, ਅੱਜ ਦਾ ਇਹ ਵੱਡਾ ਇਕੱਠ ਰੱਖਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ। ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿਣਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ, ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ। ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਿੱਖ ਇਸ ਮੁਲਕ ਦੇ ਵਿੱਚ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਤੁਸੀਂ ਆਸਾਨੀ ਦੇ ਨਾਲ ਚਰ ਜਾਓਗੇ ਤੇ ਪਚਾ ਜਾਓਗੇ। ਇਹ ਚਾਰਾ ਨਹੀਂ ਹੈ, ਇਹ ਉਹ ਖੰਗਰ ਹੈ, ਜੇ ਇਹਨਾਂ ਨੂੰ ਮੂੰਹ ਪਾਓਗੇ ਤੇ ਗਲੇ ਦੇ ਵਿੱਚ ਐਸਾ ਫਸੇਗਾ ਕਿ ਆਂਦਰਾਂ ਬਾਹਰ ਕੱਢ ਕੇ ਰੱਖ ਦੇਗਾ ਤੁਹਾਡੀਆਂ। ਇਹ ਗੱਲ ਚੇਤੇ ਰੱਖਣੀ ਹੈ।
ਸਤਿ ਸ੍ਰੀ ਅਕਾਲ।
ਕਿਉਂ ਅਸੀਂ ਕਿਸ ਦੇ ਭਰੋਸੇ, ਕਿਸ ਦੇ ਬਲਬੂਤੇ ਅਸੀਂ ਐਡੀ ਵੱਡੀ ਗੱਲ ਕਰਨ ਦੇ ਸਕਸ਼ਮ ਆ ਕਿ ਅਸੀਂ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਸੌਖੀ ਤਰ੍ਹਾਂ ਨਿਗਲ ਜਾਓਗੇ। ਅਸੀਂ ਉਹ ਕੰਡੇ ਆ ਜਿਹੜੇ ਗਲੇ ਦੇ ਵਿੱਚ ਫਸ ਗਏ ਤੇ ਸਭ ਕੁਝ ਬਾਹਰ ਕੱਢ ਦੇਗਾ, ਕਿਉਂਕਿ ਸਾਡੇ ਕੋਲੇ ਵਿਸ਼ਾਲ ਇੱਕ ਵਿਰਾਸਤ ਹੈ, ਸਾਡੇ ਕੋਲੇ ਵਿਸ਼ਾਲ ਸਿੱਖ ਇਤਿਹਾਸ ਹੈ, ਸਾਡੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ, ਜਿਹੜਾ ਸਾਨੂੰ ਨਿਵੇਕਲੇ ਬਣਾਉਂਦਾ ਹੈ, ਜਿਹੜਾ ਸਾਨੂੰ ਨਿਆਰੇ ਬਣਾਉਂਦਾ ਹੈ ਔਰ ਜਿਹੜਾ ਸਾਨੂੰ ਹੌਸਲਾ ਦਿੰਦਾ ਹੈ, ਜਿਹੜਾ ਸਾਨੂੰ ਬਹੁਤ ਵੱਡਾ ਜਿਹੜਾ ਹੈ ਸਹਾਰਾ ਦਿੰਦਾ ਹੈ। ਮੈਂ ਇਤਿਹਾਸ ਦੀ ਗੱਲ ਕਰਾਂ, 18ਵੀਂ